ਰੈਡੀ? ਸ਼ੁਰੂ ਤੋਂ ਹੀ ਮਨੁੱਖ ਆਪਣਿਆਂ ਦੇ ਰਿਸ਼ਤਿਆਂ ਦਾ ਨਿੱਘ ਮਾਣਨ ਵਾਲੀ ਜ਼ਿੰਦਗੀ ਜਿਉਣ ਦਾ ਆਦੀ ਰਿਹਾ ਹੈ ਡੰਡੀ। ਸਮੇਂ ਦੇ ਨਾਲ-ਨਾਲ ਤਰੱਕੀਆਂ ਕਰਦਿਆਂ ਉਹ ਪਰਿਵਾਰ ਤੋਂ ਬਾਅਦ ਸਮਾਜ, ਪਿੰਡ, ਕੌਮ, ਦੇਸ਼ ਤੱਕ ਆਪਣੇ ਰਿਸ਼ਤਿਆਂ ਨੂੰ ਬਣਾਉਣ ਅਤੇ ਨਿਭਾਉਣ ਲਈ ਯਤਨਸ਼ੀਲ ਰਹਿੰਦਾ ਹੈ ਡੰਡੀ। ਸੋਚਣ, ਬੋਲਣ, ਸਮਝਣ, ਵਾਚਣ, ਮਾਣਨ ਜਿਹੇ ਸੂਖਮ ਗੁਣਾਂ ਕਾਰਨ ਉਹ ਆਪਣੇ ਪਰਿਵਾਰ ਅਤੇ ਆਸੇ-ਪਾਸੇ ਵਸਦੇ ਹਰ ਮਨੁੱਖ ਪ੍ਰਤੀ ਉਹ ਭਾਵਨਾਵਾਂ, ਅਹਿਸਾਸਾਂ, ਜਜ਼ਬਾਤ ਦਾ ਆਪਣੀ ਉਸ ਨਾਲ ਨੇੜਤਾ ਮੁਤਾਬਿਕ ਸਮੇਂ, ਸਥਿਤੀ ਅਤੇ ਸਥਾਨ ਮੁਤਾਬਿਕ ਪ੍ਰਗਟਾਵਾ ਕਰਦਾ ਰਹਿੰਦਾ ਹੈ ਡੰਡੀ। ਜਨਮ ਲੈਣ ਤੋਂ ਬਾਅਦ ਸਭ ਤੋਂ ਪਹਿਲਾਂ ਇਨਸਾਨ ਆਪਣੇ ਘਰ ਦੇ ਖੂਨ ਦੇ ਰਿਸ਼ਤਿਆਂ ਦਾ ਨਿੱਘ ਮਾਣਦਾ ਹੈ ਡੰਡੀ। ਬਚਪਨ ਅਤੇ ਚੜ੍ਹਦੀ ਜਵਾਨੀ ਵਾਲੇ ਸਾਲਾਂ ਵਿੱਚ ਉਹ ਰਿਸ਼ਤਿਆਂ ਦੀ ਜ਼ਿੰਦਗੀ ਜਿਉਂਦਾ ਹੈ ਡੰਡੀ। ਉਸ ਨੂੰ ਆਪਣੇ ਮਾਤਾ-ਪਿਤਾ, ਦਾਦਾ-ਦਾਦੀ, ਭੈਣ-ਭਰਾਵਾਂ, ਚਾਚੇ-ਤਾਇਆਂ, ਮਾਸੀਆਂ, ਭੂਆ, ਮਾਮੇ-ਮਾਮੀਆਂ ਤੋਂ ਉਸ ਦੇ ਰਿਸ਼ਤੇ ਮੁਤਾਬਿਕ ਬੇਸ਼ੁਮਾਰ ਪਿਆਰ ਮਿਲਦਾ ਹੈ ਡੰਡੀ। ਇਹਨਾਂ ਰਿਸ਼ਤਿਆਂ ਦੇ ਰੰਗ ਬੜੇ ਗੂੜ੍ਹੇ ਅਤੇ ਸਦੀਵੀ ਹੁੰਦੇ ਹਨ ਡੰਡੀ। ਸਵੈ ਸਿਰਜੇ ਜਾਂ ਸਮਾਜਿਕ ਤੌਰ ਉੱਤੇ ਸਿਰਜੇ ਰਿਸ਼ਤਿਆਂ ਵਿੱਚ ਪਤਨੀ ਅਤੇ ਸੱਚੇ ਦੋਸਤਾਂ ਮਿੱਤਰਾਂ ਦਾ ਰਿਸ਼ਤਾ ਵੀ ਰੂਹਾਨੀ ਰਹਿਮਤਾਂ ਵਰਗਾ ਹੁੰਦਾ ਹੈ ਡੰਡੀ। ਆਪਣੇ ਸਕੇ ਸੰਬੰਧੀਆਂ, ਰਿਸ਼ਤੇਦਾਰਾਂ, ਪਰਿਵਾਰਾਂ, ਆਂਢ-ਗੁਆਂਢ, ਪਿੰਡ ਵਾਲਿਆਂ, ਹਾਣੀਆਂ, ਸਕੂਲ ਕਾਲਜ ਸਮੇਂ ਨਾਲ ਪੜ੍ਹਦੇ ਸੰਗੀ ਸਾਥੀਆਂ ਲਈ ਬਾਅਦ ਵਿੱਚ ਉਹ ਚਾਹੇ ਕਿਸੇ ਵੀ ਵੱਡੇ ਸਥਾਨ ਉੱਤੇ ਪਹੁੰਚ ਜਾਵੇ, ਉਸ ਦੀ ਨੇੜਤਾ ਪਰਿਵਾਰਕ ਰਿਸ਼ਤਿਆਂ ਦੇ ਨਿੱਘ ਵਰਗੀ ਹੀ ਰਹਿੰਦੀ ਹੈ ਡੰਡੀ। ਰੈਡੀ? ਰਿਸ਼ਤਿਆਂ ਦੀ ਜ਼ਿੰਦਗੀ ਜਿਉਂਦਿਆਂ ਇਨਸਾਨ ਜਿੰਨੀਆਂ ਵੀ ਘਰ ਵਿੱਚ ਜਾਂ ਸਕੇ ਸੰਬੰਧੀਆਂ ਨਾਲ ਵਿਚਰਦਿਆਂ ਵਿਆਹ ਸ਼ਾਦੀਆਂ, ਦਿਨ ਦਿਹਾੜ, ਮੇਲੇ ਅਤੇ ਹੋਰ ਪਰਿਵਾਰਕ ਖੁਸ਼ੀਆਂ ਮੌਕੇ ਰੰਗ ਮਾਣਦਾ ਹੈ, ਰੌਣਕਾਂ ਵੇਖਦਾ ਹੈ, ਉਹਨਾਂ ਨੂੰ ਉਹ ਦਿਲ ਦੀਆਂ ਗਹਿਰਾਈਆਂ ਤੋਂ ਮਾਣਦਾ ਹੈ ਅਤੇ ਉਸ ਦੇ ਚੇਤਿਆਂ ਵਿੱਚ ਸਾਰੀ ਉਮਰ ਲਈ ਵਸ ਜਾਂਦੀਆਂ ਹਨ। ਡੰਡੀ। ਆਪਣਿਆਂ ਨਾਲ ਹੋਈਆਂ ਅਣਹੋਈਆਂ ਵਾਪਰੀਆਂ ਘਟਨਾਵਾਂ ਅਤੇ ਹੋਰ ਦੁੱਖਾਂ ਦਰਦਾਂ ਨੂੰ ਹੰਢਾਉਂਦਿਆਂ ਵੀ ਉਹ ਧੁਰ ਅੰਦਰ ਤੱਕ ਹਲੂਣਿਆ ਜਾਂਦਾ ਹੈ। ਡੰਡੀ। ਖੁਸ਼ੀਆਂ ਦੇ ਮੌਕੇ ਉੱਤੇ ਉਹ ਖੁੱਲ੍ਹ ਕੇ ਖੁਸ਼ੀਆਂ ਮਨਾਉਂਦਾ, ਹੱਸਦਾ ਅਤੇ ਨੱਚਦਾ ਹੈ। ਡੰਡੀ। ਗਮੀਆਂ, ਦੁੱਖਾਂ, ਵਿਛੋੜਿਆਂ ਸਮੇਂ ਉਹ ਰੱਜ ਕੇ ਰੋਂਦਾ ਹੈ। ਡੰਡੀ। ਅਜਿਹੀਆਂ ਖੁਸ਼ੀਆਂ ਅਤੇ ਦਰਦਾਂ ਦੀਆਂ ਯਾਦਾਂ ਉਸ ਦੇ ਮਨ ਦੇ ਵਰਕਿਆਂ ਉੱਤੇ ਕਦੇ ਨਾ ਭੁੱਲਣ ਵਾਲੀਆਂ ਕਹਾਣੀਆਂ ਬਣ ਕੇ ਲਿਖੀਆਂ ਜਾਂਦੀਆਂ ਹਨ। ਡੰਡੀ। ਆਪਣਿਆਂ ਵਿੱਚ ਵਿਚਰਦਿਆਂ ਉਸ ਨੂੰ ਆਪਣੇ ਰਿਸ਼ਤੇ ਦੀ ਅਹਿਮੀਅਤ ਮੁਤਾਬਿਕ ਪਿਆਰ ਸਤਿਕਾਰ ਮਿਲਦਾ ਹੈ ਅਤੇ ਰਿਸ਼ਤਿਆਂ ਦੀ ਅਹਿਮੀਅਤ ਮੁਤਾਬਿਕ ਹੀ ਉਸ ਦਾ ਵੱਡਿਆਂ, ਛੋਟਿਆਂ ਅਤੇ ਦੂਸਰੇ ਰਿਸ਼ਤਿਆਂ ਦਾ ਮਾਣ ਸਤਿਕਾਰ ਕਰਨਾ ਫਰਜ਼ ਹੁੰਦਾ ਹੈ। ਡੰਡੀ। ਇਸ ਤੋਂ ਬਾਅਦ ਆਦਮੀ ਜਦੋਂ ਆਪਣੀ ਜ਼ਿੰਦਗੀ ਨੂੰ ਦੁਨੀਆ ਵਿੱਚ ਵਿਚਰਦਿਆਂ ਜਿਉਣ ਲੱਗਦਾ ਹੈ, ਚਾਹੇ ਉਹ ਕੋਈ ਪਿੱਤਾ ਪੁਰਖੀ ਕੰਮ ਕਰਦਾ ਹੈ, ਚਾਹੇ ਕੋਈ ਨਵਾਂ ਵਪਾਰ ਜਾਂ ਕਾਰੋਬਾਰ ਸ਼ੁਰੂ ਕਰਦਾ ਹੈ, ਚਾਹੇ ਪੜ੍ਹ ਲਿਖ ਕੇ ਕਿਸੇ ਵੀ ਵੱਡੇ ਛੋਟੇ ਅਹੁਦੇ ਉੱਤੇ ਕੰਮ ਕਰਨਾ ਸ਼ੁਰੂ ਕਰਦਾ ਹੈ, ਤਾਂ ਉਹ ਰੁਤਬਿਆਂ ਮੁਤਾਬਿਕ ਜ਼ਿੰਦਗੀ ਜਿਉਣ ਲੱਗਦਾ ਹੈ। ਡੰਡੀ। ਉਹ ਸਮਾਜ ਵਿੱਚ ਵਿਚਰਨ।